ਨਮਸਕਾਰ, ਦੇਸ਼ ਦੁਨੀਆ DDPunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ਮੀ ਡਾਵਰਾ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਵਿਸ਼ੇਸ਼ ਪ੍ਰੋਗਰਾਮ। ਵਿਸ਼ੇਸ਼ ਪ੍ਰੋਗਰਾਮ ਵੀ ਇੱਕ ਅਜਿਹਾ ਪ੍ਰੋਗਰਾਮ ਜਿਹੜਾ ਜੁੜਿਆ ਹੈ ਭਾਰਤ ਦੇ ਨਾਲ, ਜਿਹੜਾ ਜੁੜਿਆ ਹੈ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਨਾਲ, ਜਿਹੜਾ ਜੁੜਿਆ ਹੋਇਆ ਹੈ ਭਾਰਤ ਦੇ ਆਪਸੀ ਭਾਈਚਾਰੇ ਦੇ ਨਾਲ। ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਦੋਂ ਅਸੀਂ ਆਪਸੀ ਭਾਈਚਾਰੇ ਦੀਆਂ ਗੱਲਾਂ, ਕਿਉਂਕਿ ਭਾਰਤ ਇੱਕ ਅਜਿਹਾ ਦੇਸ਼ ਹੈ ਜਿੱਥੇ ਬਹੁਤ ਸਾਰੇ ਧਰਮ ਨੇ, ਲੇਕਿਨ ਇਸ ਦੇ ਬਾਵਜੂਦ ਇੱਕ ਰਾਸ਼ਟਰ ਹੈ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਦੀ ਗੱਲ ਕਰੀਏ ਤਾਂ ਅਸੀਂ ਇੱਕ ਰਾਸ਼ਟਰ ਦੇ ਤੌਰ ਤੇ ਜਾਣੇ ਜਾਂਦੇ ਹਾਂ, ਚਾਹੇ ਅਸੀਂ ਬੇਸ਼ੱਕ ਜਾਤੀਆਂ ਦੇ ਵਿੱਚ, ਧਰਮਾਂ ਦੇ ਵਿੱਚ ਵੰਡੇ ਹੋਏ ਕਿਉਂ ਨਹੀਂ ਹੈਗੇ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਕਈ ਉਲਝਣਾਂ ਵੀ ਪੈਦਾ ਹੋ ਜਾਂਦੀਆਂ ਨੇ, ਕਈ ਇਹੋ ਜਿਹੀਆਂ ਚੀਜ਼ਾਂ ਪੈਦਾ ਹੋ ਜਾਂਦੀਆਂ ਨੇ ਜਿਹੜੀਆਂ ਕੁਐਸਚਨ ਮਾਰਕ ਕਰ ਦਿੰਦੀਆਂ ਨੇ ਭਾਰਤ ਦੀ ਏਕਤਾ ਅਖੰਡਤਾ ਦੇ ਉੱਤੇ। ਬਹੁਤ ਸਾਰੀਆਂ ਗੱਲਾਂ ਅੱਜ ਅਸੀਂ ਕਰਨੀਆਂ ਨੇ ਭਾਰਤ ਦੀ ਏਕਤਾ ਅਖੰਡਤਾ ਬਾਰੇ। ਇਹੀ ਸੰਦੇਸ਼ ਦੇਣਾ ਹੈ ਕਿ ਕਿਸ ਤਰ੍ਹਾਂ ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਹੋਰ ਮਜ਼ਬੂਤ ਕਰੀਏ ਤਾਂ ਕਿ ਕੋਈ ਵੀ ਦੁਸ਼ਮਣ ਭਾਰਤ ਦੇ ਵੱਲ ਟੇਢੀ ਅੱਖ ਦੇ ਨਾਲ ਦੇਖ ਨਾ ਸਕੇ। ਤੇ ਗੱਲ ਕਰਨ ਦੇ ਲਈ ਜਿਹੜੇ ਮਾਹਿਰਾਂ ਨੂੰ ਅਸੀਂ ਸਟੂਡੀਓ 'ਚ ਸੱਦਾ ਦਿੱਤਾ ਹੈ, ਸਭ ਤੋਂ ਪਹਿਲਾਂ ਉਹਨਾਂ ਨਾਲ ਮੈਂ ਤੁਹਾਡੀ ਜਾਣ ਪਹਿਚਾਣ ਕਰਾ ਦਿਆਂ। ਮੇਰੇ ਨਾਲ ਬੈਠੇ ਨੇ R.R Gill. ਵੈਸੇ ਤਾਂ ਇਹ ਪ੍ਰਧਾਨ ਨੇ ਅਖਿਲ ਭਾਰਤੀ ਭਾਰਤ ਜੋੜੋ ਸੰਗਠਨ ਦੇ, ਲੇਕਿਨ ਐਨੇ ਕੁ ਅਹੁਦਿਆਂ ਤੇ ਵਿਰਾਜਮਾਨ ਰਹੇ ਨੇ ਕਿ ਅਗਰ ਮੈਂ ਇਹਨਾਂ ਦੀ ਲਿਸਟ ਪੜ੍ਹਨ ਲੱਗ ਪਿਆ ਤਾਂ ਸ਼ਾਇਦ ਪ੍ਰੋਗਰਾਮ ਦਾ ਸਮਾਂ ਉਸ ਲਿਸਟ ਦੇ ਵਿੱਚ ਹੀ ਖਤਮ ਹੋ ਜਾਏਗਾ। ਲੇਕਿਨ ਫਿਰ ਵੀ ਦੱਸਦਾ ਕਿ ਇਹ ਭਾਰਤੀ ਸੈਂਸਰ ਬੋਰਡ ਦੇ ਲਗਾਤਾਰ 10 ਸਾਲ ਮੈਂਬਰ ਵੀ ਰਹੇ ਨੇ ਤੇ ਨਾਨ ਅਫੀਸ਼ੀਅਲ ਡਾਇਰੈਕਟਰ ਰਹੇ ਨੇ Doordarshan ਦੇ, ਭਾਵ ਆਈਬੀ ਮਿਨਿਸਟਰੀ ਨਾਲ ਇਹ ਰਹੇ ਨੇ ਤੇ ਨਾਲ ਹੀ ਨਾਲ ਇਹ ਸੋਸ਼ਲ ਵੈਲਫੇਅਰ ਮਿਨਿਸਟਰੀ ਨਾਲ ਵੀ ਕੰਮ ਕਰਦੇ ਰਹੇ ਨੇ। ਬਹੁਤ ਕੁਝ ਇਹਨਾਂ ਕੋਲੋਂ ਜਾਣਾਂਗੇ, ਬਹੁਤ ਕੁਝ ਇਹਨਾਂ ਨੇ ਗੱਲਾਂ ਕੀਤੀਆਂ ਵੀ ਹੋਈਆਂ ਨੇ, ਹੋਰ ਗੱਲਾਂ ਕਰਾਂਗੇ ਭਾਰਤ ਦੀ ਅਖੰਡਤਾ ਨੂੰ ਲੈ ਕੇ, ਕਿਉਂਕਿ ਭਾਰਤ ਜੋੜੋ ਇੱਕ ਅਜਿਹਾ ਸੰਗਠਨ ਹੈ ਜਿਹੜਾ 80-82 ਤੋਂ ਲੈ ਕੇ ਅੱਜ ਤੱਕ ਨਿਰੰਤਰ ਕੰਮ ਕਰ ਰਿਹਾ। ਤੇ ਦੂਸਰੇ ਮਾਹਿਰ ਨੇ ਐਡਵੋਕੇਟ ਵਿਵੇਕ ਹੰਸ ਗਰਚਾ। ਐਡਵੋਕੇਟ ਵਿਵੇਕ ਹੰਸ ਗਰਚਾ ਵੈਸੇ ਤਾਂ ਭਾਰਤ ਜੋੜੋ ਅੰਦੋਲਨ ਦੇ ਨਾਲ ਜੁੜੇ ਹੋਏ ਨੇ, ਲੇਕਿਨ ਕਿਉਂਕਿ ਪੰਜਾਬ ਐਂਡ ਹਰਿਆਣਾ ਕੋਰਟ ਦੇ ਵਿੱਚ ਹਾਈ ਕੋਰਟ ਨੇ, ਕਾਨੂੰਨ ਵੀ ਬਹੁਤ ਬਣੇ ਨੇ, ਜਿੱਥੇ ਕਿਤੇ ਨਾ ਕਿਤੇ ਕੋਈ ਉਲਝਣ ਆਉਂਦੀ ਹੈ, ਕੋਈ ਸਮੱਸਿਆ ਆਉਂਦੀ ਹੈ, ਉਹਨਾਂ ਸਮੱਸਿਆ ਦੇ ਹੱਲ ਕਰਨ ਦੇ ਲਈ ਜਦੋਂ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਹਾਂ ਤਾਂ ਵਿਵੇਕ ਹੰਸ ਗਰਚਾ ਇੱਕ ਅਜਿਹੀ ਦਰਵਾਜ਼ਾ ਉੱਥੇ ਨਜ਼ਰ ਆਉਂਦਾ ਹੈ ਜਿਸ ਦੇ ਥਰੂ ਅਸੀਂ ਬਹੁਤ ਕੁਝ ਇਸ ਭਾਰਤ ਜੋੜੋ ਦੇ ਲਈ ਕਰ ਸਕਦੇ ਹਾਂ। ਅੱਜ ਇਹਨਾਂ ਨਾਲ ਵੀ ਅਸੀਂ ਬਹੁਤ ਸਾਰੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਟੂਡੀਓ 'ਚ ਸਵਾਗਤ ਹੈ ਜੀ ਦੋਨਾਂ ਦਾ।
ਜੀ।
ਦੋਸਤੋ, ਇਹ ਪ੍ਰੋਗਰਾਮ ਖਾਸ ਕਰਕੇ ਅਸੀਂ ਭਾਰਤ ਦੀਆਂ ਮਹਿਲਾਵਾਂ ਲਈ, ਪੰਜਾਬ ਦੀਆਂ ਮਹਿਲਾਵਾਂ ਦੇ ਲਈ, ਪੰਜਾਬ ਦੀਆਂ ਲੜਕੀਆਂ ਦੇ ਲਈ ਤੇ ਖਾਸ ਕਰ ਨੌਜਵਾਨਾਂ ਦੇ ਲਈ ਲੈ ਕੇ ਹਾਜ਼ਰ ਹੋ ਰਹੇ ਹਾਂ। ਤੇ ਮੈਂ ਜਿਹੜੇ ਦੇਖ ਰਹੇ ਨੇ ਸਾਡੇ ਦਰਸ਼ਕ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਸ ਪ੍ਰੋਗਰਾਮ ਨੂੰ ਅੰਤ ਤੱਕ ਦੇਖਣਾ, ਕਿਉਂਕਿ ਸੰਦੇਸ਼ ਉਹਨਾਂ ਨੌਜਵਾਨਾਂ ਨੂੰ ਹੈ ਜਿਨ੍ਹਾਂ ਦੇ ਵਿੱਚ ਸਹਿਨ ਸ਼ਕਤੀ ਘਟਦੀ ਜਾ ਰਹੀ ਹੈ, ਉਹਨਾਂ ਮਹਿਲਾਵਾਂ ਲਈ ਹੈ ਜਿਹੜੀ ਸਾਰੀਆਂ ਕੜੀਆਂ ਨੂੰ ਇਕੱਠਾ ਕਰਕੇ ਸਾਰੇ ਪਰਿਵਾਰ ਨੂੰ ਜੋੜ ਕੇ ਰੱਖਦੀਆਂ ਨੇ। ਬਹੁਤ ਕੁਝ ਅਸੀਂ ਅੱਜ ਆਪਣੇ ਮਾਹਿਰਾਂ ਕੋਲੋਂ ਉਹਨਾਂ ਲਈ ਹੀ ਕਹਿਣਾ ਹੈ। ਤਾਂ ਮੈਂ ਫਿਰ ਇੱਕ ਵਾਰ ਦਰਖਾਸਤ ਕਰਾਂਗਾ ਕਿ ਅੰਤ ਤੱਕ ਇਸ ਪ੍ਰੋਗਰਾਮ ਨੂੰ ਦੇ ਨਾਲ ਜੁੜਨਾ, ਦੇਖਣਾ ਤੇ ਇਸ ਦੇ ਉੱਤੇ ਗਹਿਨ ਵਿਚਾਰ ਕਰਨਾ ਕਿ ਤਾਂ ਕਿ ਭਾਰਤ ਦੀ ਏਕਤਾ ਅਖੰਡਤਾ ਹੋਰ ਮਜ਼ਬੂਤ ਹੋ ਸਕੇ। ਗਿੱਲ ਸਾਹਿਬ, ਤੁਹਾਡੇ ਕੋਲੋਂ ਮੈਂ ਸ਼ੁਰੂ ਕਰਨਾ ਚਾਹਾਂਗਾ ਸਭ ਤੋਂ ਪਹਿਲਾਂ ਬਈ ਅੱਜ ਅਸੀਂ ਵਿਸ਼ਾ ਲਿਆ ਹੈ ਬਈ ਏਕਤਾ, ਅਖੰਡਤਾ ਤੇ ਆਪਸੀ ਭਾਈਚਾਰਾ। ਇੱਕ ਸੰਦੇਸ਼ ਦੇਣਾ ਹੈ। ਸਭ ਤੋਂ ਪਹਿਲਾਂ ਸੰਦੇਸ਼ ਮੈਂ ਤੁਹਾਡੇ ਕੋਲ ਬਾਅਦ ਚੋਂ ਲੈਣਾ ਹੈ, ਲੇਕਿਨ ਮੈਂ ਤੁਹਾਡੇ ਕੋਲ ਇਹ ਪੁੱਛਣਾ ਚਾਹਾਂਗਾ ਬਈ ਸੰਨ 47 ਤੋਂ ਲੈ ਕੇ 2025 ਤੱਕ ਭਾਰਤ ਦੀ ਏਕਤਾ, ਅਖੰਡਤਾ ਤੇ ਆਪਸੀ ਭਾਈਚਾਰਕ ਸਾਂਝ ਬਾਰੇ ਤੁਸੀਂ ਬਹੁਤ ਕੁਝ ਜਾਣਿਆ, ਬਹੁਤ ਕੁਝ ਕੀਤਾ, ਭਾਰਤ ਜੋੜੋ ਅੰਦੋਲਨ ਵੀ ਚਲਾਇਆ। ਕੀ ਕਹਿਣਾ ਚਾਹੋਗੇ ਅੱਜ ਉਸ ਵਿਸ਼ੇ ਨੂੰ ਲੈ ਕੇ?
ਮੈਂ ਪਹਿਲਾਂ ਤਾਂ ਕਹਾਂਗਾ ਜੈ ਹਿੰਦ, ਜੈ ਹਿੰਦ, ਜੈ ਹਿੰਦ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਹ ਵਿਸ਼ੇ 'ਚ ਮੈਂ ਖਾਸ ਕਰਕੇ ਬੀਬੀਆਂ ਨੂੰ ਤੇ ਯੂਥ ਨੂੰ ਕਹਿਣਾ ਚਾਹੁੰਦਾ, ਜਿਹੜਾ ਮੇਰਾ ਆਪਣਾ ਪਰਿਵਾਰ ਹੈ ਆਪਣੇ ਭਟਕੇ ਹੋਏ ਵੀ ਯੂਥ ਤੇ ਜਿਹੜੇ ਅੱਜ ਅੱਛੇ ਜਮਾਤ ਦੇਸ਼ ਪ੍ਰਤੀ ਕਾਰਿਆ ਵੀ ਕਰਦੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਮੈਂ।
ਜੀ, ਜੀ।
ਇਹ ਕਿਉਂ ਛੇੜਿਆ? ਮੈਂ ਖਾਸ ਕਰਕੇ ਬੇਨਤੀ ਕੀਤੀ ਕਿ ਮਹਿਲਾ ਤੇ ਯੂਥ ਨੂੰ ਇਹ ਅੱਜ ਦਾ ਐਪੀਸੋਡ ਜਿਹੜਾ ਅਰਪਣ ਕਰਾਂਗੇ ਤੇ ਉਸ ਵਿਸ਼ੇ ਤੇ ਆਪਾਂ ਗੱਲ ਕਰ ਸਕੀਏ।
ਜੀ,
ਆ ਦੇਖੋ, ਇਸੇ ਕਰਕੇ ਇਹ ਸੰਤ ਕਬੀਰ ਜੀ ਦਾ ਮੈਂ ਤੁਹਾਨੂੰ ਦੋਹਾ ਕਿਹਾ ਸੀਗਾ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਾ, ਕੌਣ ਭਲੇ ਕੌਣ ਮੰਦੇ।
ਜੀ ਜੀ, ਜੀ ਜੀ,
ਵੀ ਅਸੀਂ ਸਭ ਇੱਕੋ ਹੀ ਹਾਂ।
ਜੀ ਜੀ।
ਅੱਗੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕੀ ਕਿਹਾ? ਜਦ ਸਰਦਾਰ ਆਜ਼ਮ ਭਗਤ ਸਿੰਘ ਸ਼ਹੀਦ ਆਜ਼ਮ ਜੀ ਦਾ ਜਿਹੜਾ ਸ਼ਲੋਕ ਸੀਗਾ, ਉਹ ਜਦੋਂ ਦੇਸ਼ ਦੀ ਏਕਤਾ ਲਈ, ਦੇਸ਼ ਦੀ ਆਜ਼ਾਦੀ ਲਈ ਚੱਲੇ ਹੋ, ਤੇ ਉਹਨਾਂ ਨੇ ਸਭ ਤੋਂ ਪਹਿਲਾ ਲਫ਼ਜ਼ ਕਿਹਾ, ਮੈਂ ਹਿੰਦੂ, ਮੈਂ ਮੁਸਲਮ, ਮੈਂ ਹੀ ਸਿੱਖ ਈਸਾਈ ਹਾਂ, ਭਾਰਤ ਮਾਂ ਦਾ ਬੇਟਾ ਹਾਂ, ਮੈਂ ਦੇਸ਼ ਦਾ ਸਿਪਾਹੀ ਹਾਂ, ਆਓ ਮਿਲ ਕੇ ਅਭਿਆਨ ਚਲਾਏਂ, ਜਾਤ ਪਾਤ ਤੰਤ ਤੇ ਫਿਰਕਾ ਪਰਸਤੀ ਖਤਮ ਕਰੇ, ਖੁਸ਼ਹਾਲ ਭਾਰਤ ਬਣਾਏ, ਜਾਤੀਵਾਦ ਛੋੜੇ, ਭਾਰਤ ਜੋੜੇ।
ਜੀ, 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 ਜੀ।
ਇਸ ਕਰਕੇ ਇਹਨਾਂ ਦਾ ਆਪਾਂ ਅੱਗੇ ਉਗਾਨ ਕੀਤਾ, ਕਿਉਂਕਿ ਇਹਨੂੰ ਚਲਾਇਆ ਵੀ ਬੜੇ ਜ਼ੋਰਾਂ ਨਾਲ।
ਜੀ।
86 ਤੋਂ ਲੈ ਕੇ ਅਤੰਤ ਦਾ ਜ਼ੋਰ ਸੀ ਪੰਜਾਬ ਦੇ ਵਿੱਚ, ਲੋਕਾਂ ਨੂੰ ਸ਼ਿਕਸ਼ਿਤ ਵੀ ਕੀਤਾ, ਦੱਸਿਆ ਵੀ ਵੀ ਇਸ ਤਰ੍ਹਾਂ ਆਪਾਂ ਕਿੱਦਾਂ ਆਪਸ ਚ ਭਾਈਚਾਰਾ ਕਿਉਂ ਤੋੜ ਰਹੇ ਹਾਂ, ਅਸੀਂ ਤਾਂ ਇੱਕੋ ਹੀ ਹੈ।
ਜੀ, ਜੀ ਜੀ ਜੀ। ਤੁਹਾਡੇ ਕੋਲ ਫਿਰ ਦੁਬਾਰਾ ਜੁੜਾਂਗਾ ਕਿਉਂਕਿ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ। ਸਾਡੇ ਨਾਲ ਐਡਵੋਕੇਟ ਸਾਹਿਬ ਵੀ ਜੁੜੇ ਹੋਏ ਨੇ। ਐਡਵੋਕੇਟ ਸਾਹਿਬ, ਕਿਉਂਕਿ ਗੱਲ ਤਾਂ ਇਹਨਾਂ ਨੇ ਕਿਹਾ ਵੀ ਵਾਕਿਆ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਗੁਰਬਾਣੀ 'ਚ ਵੀ ਲਿਖਿਆ, ਬਹੁਤ ਸਾਰੀਆਂ ਇੱਦਾਂ ਚੀਜ਼ਾਂ ਹੁੰਦੀਆਂ ਨੇ ਬਹੁਤ।
ਜੀ ਜੀ
ਲੇਕਿਨ ਮੈਂ ਸ਼ੁਰੂਆਤ ਕੀਤੀ ਸੀਗੀ ਵੀ ਇੱਥੇ ਭਾਰਤ ਦੇ ਵਿੱਚ ਬਹੁਤ ਸਾਰੀਆਂ ਜਾਤਾਂ ਨੇ, ਬਹੁਤ ਸਾਰੇ ਧਰਮ ਨੇ, ਲੇਕਿਨ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਰਾਸ਼ਟਰ ਇੱਕ ਹੈ। ਜਦੋਂ ਵੀ ਕੋਈ ਵਿਪੱਤੀ ਆਉਂਦੀ ਆ, ਇੱਕ ਰਾਸ਼ਟਰ ਹੋ ਕੇ ਅਸੀਂ ਉਸ ਵਿਪੱਤੀ ਦਾ ਮੁਕਾਬਲਾ ਕਰਦੇ ਆ। ਭਾਰਤ ਇੱਕ ਏਕਤਾ ਅਖੰਡਤਾ ਦਾ ਸਬੂਤ ਹੈ, ਸਾਰੀਆਂ ਮਤਲਬ ਬਾਕੀ ਕੰਟਰੀਜ਼ ਲਈ ਵੀ ਇੱਕ ਉਦਾਹਰਣ ਹੈ। ਕੀ ਕਹਿਣਾ ਚਾਹੋਗੇ ਭਾਰਤ ਦੀ ਏਕਤਾ ਅਖੰਡਤਾ ਦੇ ਉੱਤੇ ਜੋ ਅੱਜ ਤੱਕ 75 77 ਸਾਲਾਂ ਦੇ ਵਿੱਚ ਹੋਇਆ?
ਜੀ।
ਪਹਿਲੇ ਤਾਂ ਮੈਂ ਸਭ ਤੋਂ ਪਹਿਲੇ ਸ਼ਮੀ ਸਾਹਿਬ ਤੁਹਾਡਾ ਤੇ Doordarshan ਦੀ ਸਾਰੀ ਟੀਮ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਕਿ Doordarshan ਦੇ ਮਾਧਿਅਮ ਦੇ ਨਾਲ ਹਰੇਕ ਦੇਸ਼ ਦੇ ਵਿੱਚ, ਹਰੇਕ ਰਾਜ ਦੇ ਵਿੱਚ ਇਸ ਪ੍ਰੋਗਰਾਮ ਰਾਹੀਂ ਸਾਡੀ ਆਵਾਜ਼ ਲੋਕਾਂ ਤੱਕ ਤੇ ਸਰਕਾਰਾਂ ਤੱਕ ਪਹੁੰਚਣ ਦਾ ਜ਼ਿੰਮਾ ਬੀੜਾ ਚੱਕਿਆ ਤੇ ਅੱਜ ਸਾਨੂੰ ਇਸ ਮੰਚ ਤੇ ਇੱਕ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਮੌਕਾ ਮਿਲਿਆ।
ਜੀ।
ਮੈਂ Doordarshan ਦੀ ਸਾਰੀ ਟੀਮ ਦਾ ਉਹਦੇ ਲਈ ਧੰਨਵਾਦ ਕਰਦਾ ਹਾਂ। ਹੁਣ ਜੇ ਅਸੀਂ ਗੱਲ ਕਰੀਏ ਸਰ, ਦੇਸ਼ ਦੀ ਏਕਤਾ ਅਖੰਡਤਾ ਲਈ ਸਮੇਂ-ਸਮੇਂ ਸਿਰ ਸਰਕਾਰਾਂ ਆਉਂਦੀਆਂ ਰਹੀਆਂ।
ਜੀ।
ਉਹਨਾਂ ਨੇ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਬਹੁਤ ਅੱਛੇ ਕੰਮ ਕੀਤੇ ਨੇ, ਜਿਹਦੇ ਨਾਲ ਕਿ ਸਾਡੇ ਸਾਰੇ ਦੇਸ਼ ਦੇ ਵਿੱਚ ਇੱਕ ਆਪਸੀ ਭਾਈਚਾਰਾ ਬਰਕਰਾਰ ਰੱਖਿਆ ਜਾਵੇ ਤੇ ਅੱਜ ਤੱਕ ਰਿਹਾ ਵੀ ਹੈ।
ਜੀ। ਜੀ। ਜੀ ਜੀ।
ਤੇ ਸਾਰੇ ਸਮੁਦਾਇ ਦੇ ਲੋਕ ਦੇਸ਼ ਦੇ ਏਕਤਾ, ਅਖੰਡਤਾ ਤੇ ਭਾਈਚਾਰੇ ਨੂੰ ਬਣਾਉਣ ਰੱਖਣ ਲਈ ਰਾਸ਼ਟਰਾਂ ਦੇ ਪ੍ਰਤੀ ਆਪਣੇ ਆਪ ਨੂੰ ਤੇ ਆਪਣੇ ਬਲੀਦਾਨ ਨੂੰ, ਆਪਣੀ ਸੇਵਾਵਾਂ ਦੇਣ ਵਾਸਤੇ ਸਮਰਪਿਤ ਹਰ ਵੇਲੇ ਰਹਿੰਦੇ ਨੇ।
ਜੀ, ਏਕਤਾ ਵਿੱਚ ਹੀ ਬਲ ਹੈ, ਏਕਤਾ ਹੀ ਅਸੀਂ ਚਾਹੁੰਦੇ ਹਾਂ ਵੀ ਏਕਤਾ ਹੋਵੇ। ਸਾਡਾ ਮਤਲਬ ਅੱਜ ਦਾ ਮਕਸਦ ਵੀ ਇਹ ਹੈ ਵੀ ਏਕਤਾ ਤੇ ਅਖੰਡਤਾ, ਅਸੀਂ ਡਿਵਾਈਡ ਨਾ ਹੋਈਏ, ਅਸੀਂ ਇੱਕ ਰਹੀਏ।
ਜੀ।
ਤੁਸੀਂ ਕੀ ਸਮਝਦੇ ਹੋ ਵੀ ਅੱਜ ਦਾ ਯੂਥ ਪੇਸ਼ੈਂਸ ਜਿਹਨੂੰ ਕਹਿੰਦੇ ਆ ਵੀ ਸਹਿਨ ਸ਼ਕਤੀ ਉਹਦੇ 'ਚ ਨਹੀਂ ਹੈ, ਸਹਿਨਸ਼ੀਲਤਾ ਨਾਂ ਦੀ ਚੀਜ਼ ਉਹਦੇ 'ਚ ਨਹੀਂ ਹੈ, ਹਰ ਗੱਲ 'ਚੋਂ ਅਗਰੈਸਿਵ ਜਲਦੀ ਹੋ ਗਿਆ।
ਬਿਲਕੁਲ,
ਇਸ ਦੇ ਲਈ ਤੁਸੀਂ ਸਮਝਦੇ ਹੋ ਵੀ ਉਹਨਾਂ ਨੂੰ ਸਿੱਖਿਆਵਾਂ ਸਹੀ ਨਹੀਂ ਮਿਲ ਰਹੀਆਂ ਜਾਂ ਉਹਨਾਂ ਦੇ ਵਿੱਚ ਵੈਸੇ ਹੀ ਕੁਝ ਐਸਾ ਹਿਸਾਬ ਨਾਲ ਉਹਨਾਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਹੈ ਵੀ ਜਿਸ ਦੇ ਨਾਲ ਉਹ ਲੜਾਕੇ ਜ਼ਿਆਦਾ ਹੋ ਰਹੇ ਨੇ, ਏਕਤਾ ਅਖੰਡਤਾ ਵੱਲ ਨੂੰ ਘੱਟ ਜਾ ਰਹੇ ਨੇ?
ਬਹੁਤ ਵੱਡੀ ਗੱਲ ਕੀਤੀ ਸ਼ਮੀ ਜੀ ਤੁਸੀਂ, ਇਹ ਮੈਨੂੰ ਕਹਿਣੀ ਵੀ ਚਾਹੀਦੀ, ਮੈਂ ਸੋਚ ਵੀ ਰਿਹਾ ਸੀ ਪਹਿਲਾਂ।
ਜੀ ਜੀ।
ਅਸੀਂ ਲੋਕ ਸਾਰੇ ਕਹਿੰਦੇ ਮਾਂ ਗੁਰੂ, ਪਿਤਾ ਵਿਸ਼ਵਾਸ, ਮਾਤੇ ਸਤ ਪਿਤਾ ਵਿਸ਼ਵਾਸ।
ਬਿਲਕੁਲ, ਜੀ, ਜੀ,
ਮੈਂ ਨਹੀਂ ਕਿਹਾ, ਬਹੁਤ ਵੱਡੇ ਸ਼ਾਇਰ ਨੇ ਕਿਹਾ।
ਬਿਲਕੁਲ।
ਮਾਂ ਹੀ ਗੁਰੂ ਹੈ, ਮਾਂ ਸ਼ਿਕਸ਼ਿਤ ਕਰ ਸਕਦੀ ਨੇ ਘਰ, ਬੱਚਿਆਂ ਨੂੰ ਸਿੱਖਿਆ ਉਹ ਦੇ ਸਕਦੀ ਹੈ, ਪਿਤਾ ਨਹੀਂ ਦੇ ਸਕਦਾ।
ਜੀ ਬਿਲਕੁਲ।
ਪਿਤਾ ਤਾਂ ਵਿਚਾਰਾ ਡਰਦਾ ਰਹਿੰਦਾ ਬੱਚਿਆਂ ਕੋਲੋਂ ਵੀ ਤੇ ਮਾਂ ਕੋਲੋਂ ਵੀ, ਦੋਨਾਂ ਕੋਲੋਂ ਡਰਦਾ ਰਹਿੰਦਾ, ਵਿੱਚ ਜੀ ਵਿੱਚ ਹੀ ਰਹਿੰਦਾ ਉਹ।
ਬਿਲਕੁਲ ਠੀਕ ਹੈ
ਬਟ ਮਾਂ ਜੇ ਉਹਨੂੰ ਸ਼ਿਕਸ਼ਿਤ ਕਰੇ ਤੇ ਇਹ ਜਿਹੜੀ ਵਾਇਲੈਂਸ ਜਿਹੜਾ ਕ੍ਰੀਏਟ ਹੋ ਰਿਹਾ ਹੈ, ਇਹ ਯੂਥ ਦੇ ਵਿੱਚ ਖਾਸ ਕਰਕੇ ਕਰੂਰਤਾ ਪੈਦਾ ਹੋ ਰਹੀ ਹੈ, ਇਹ ਤਦੇ ਸਮਾਪਤ ਹੋ ਸਕਦੀ, ਖਾਸ ਕਰਕੇ ਮਾਵਾਂ ਨੂੰ।
ਜੀ,
ਤਦੇ ਤੁਸੀਂ ਕਿਹਾ ਕਿ ਐਪੀਸੋਡ ਜਿਹੜਾ ਅੱਜ ਦਾ ਐਪੀਸੋਡ ਜਿਹੜਾ ਹੈ ਉਹ ਮਹਿਲਾ ਲਈ ਹੈ, ਇਸਤਰੀ ਵਾਸਤੇ ਤੇ ਯੂਥ ਵਾਸਤੇ ਹੈ।
ਜੀ, ਬਿਲਕੁਲ ਬਿਲਕੁਲ
ਯੂਥ ਨੂੰ ਮੈਸੇਜ ਅਸੀਂ ਦੇ ਦਿੱਤਾ, ਬੇਨਤੀ ਗੁਜ਼ਾਰਿਸ਼ ਕੀਤੀ ਹੈ ਉਹਨਾਂ ਦੇ ਅੱਗੇ, ਤੇ ਜਿਹੜਾ ਕ੍ਰਾਈਮ ਕਰਨ ਦਾ ਤੁਹਾਡਾ ਵਿਚਾਰਧਾਰਾ ਬਣਦੀ ਉਸ ਚੀਜ਼ ਨੂੰ ਮਿਟਾਓ।
ਜੀ,
ਲੇਕਿਨ ਮਿਟਾਉਣ ਕੌਣ ਸਕਦੀਆਂ? ਮਾਵਾਂ।
ਜੀ।
ਮਾਵਾਂ ਘਰੋਂ ਸਿੱਖਿਤ ਕਰਨ ਬੱਚਿਆਂ ਨੂੰ, ਬੇਟਾ ਤੂੰ ਇਹ ਗਲਤ ਕੰਮ ਨਹੀਂ ਕਰਨਾ।
ਜੀ,
ਉਹਨਾਂ ਨੂੰ ਸਿੱਖਿਅਤ ਕਰੋ, ਉਹਨਾਂ ਨੂੰ ਬੱਚਿਆਂ ਨੂੰ ਸਿੱਖਿਆ ਦਿਓ, ਖਿਲਾੜੀ ਬਣੋ, ਪੜ੍ਹੋ ਲਿਖੋ, ਦੇਸ਼ ਦਾ ਕਾਰਜ ਕਰੋ, ਦੇਸ਼ 'ਚ ਤੁਸੀਂ ਕਰਮ ਉਹ ਕਰੋ ਜਿਹੜੇ ਦੇਸ਼ ਦੇ ਹਿੱਤ ਵਾਸਤੇ ਆ।
ਜੀ ਜੀ ਲੇਕਿਨ ਮੈਂ ਗੱਲ ਸਿਰਫ ਇਹ ਗੱਲ ਕਰਾਂ ਵੀ ਫਿਰ ਕਮੀ ਕਿੱਥੇ ਰਹਿ ਗਈ? ਗੱਲ ਤਾਂ ਅਸੀਂ ਕਰਦੇ ਹਾਂ ਏਕਤਾ ਦੀ, ਅਖੰਡਤਾ ਦੀ, ਲੇਕਿਨ ਅਸੀਂ ਵੰਡੇ ਜਾ ਰਹੇ ਹਾਂ।
ਕਮੀਆਂ ਜੇ ਮੈਂ ਹੁਣ ਪਿਛੋਕੜ ਦੀ ਗੱਲ ਕਰਾਂ, ਜੇ ਆਪਾਂ ਪਿਛਲੇ ਕੁਝ ਸਾਲਾਂ 'ਚ ਆਈਏ, ਜਦੋਂ ਕਿ ਆਪਣਾ ਕੇਬਲ ਇੰਨਾ ਐਕਟਿਵ ਨਹੀਂ ਹੋਇਆ ਸੀਗਾ ਦੇਸ਼ ਦੇ ਵਿੱਚ, ਤਾਂ Doordarshan ਦੇ ਵਿੱਚ ਜਿਹੜੇ ਪ੍ਰੋਗਰਾਮ ਦਿਖਾਏ ਜਾਂਦੇ ਸੀ, ਉਸ 'ਚ ਇੱਕ ਆਪਸੀ ਭਾਈਚਾਰਾ ਆਉਂਦਾ ਸੀ, ਆਪਣੇ ਪਰਿਵਾਰ ਨਾਲ ਪਿਆਰ।
Doordarshan ਅੱਜ ਵੀ ਦਿਖਾਉਂਦਾ ਹੈ।
ਅੱਜ ਵੀ।
Doordarshan ਅੱਜ ਦਾ ਪ੍ਰੋਗਰਾਮ ਇਸੇ ਮੰਤਵ ਨੂੰ ਲੈ ਕੇ ਹੈ।
ਹਾਂਜੀ,
ਦੇਖੋ, ਅੱਜ ਵੀ 2025 ਚ ਵੀ Doordarshan ਉਹੀ ਚੀਜ਼ ਦਿਖਾਉਂਦਾ ਹੈ ਵੀ ਤਾਂ ਕਿ ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖ ਸਕੀਏ।
ਬਿਲਕੁਲ ਬਿਲਕੁਲ। ਉਹਦੇ ਵਿੱਚ ਡੈਡੀਕੇਸ਼ਨ ਦਿਖਾਇਆ ਜਾਂਦਾ ਸੀ ਪਰਿਵਾਰ ਦੇ ਪ੍ਰਤੀ, ਭਾਈਚਾਰੇ ਦੇ ਪ੍ਰਤੀ, ਦੋਸਤੀ ਦੇ ਪ੍ਰਤੀ, ਜਿਹਦੇ ਵਿੱਚ ਲੋਕਾਂ ਦੇ ਵਿੱਚ ਪ੍ਰੇਮ ਭਾਵਨਾ ਵੱਧਦੀ ਸੀਗੀ ਤੇ ਆਪਣਾ ਗਲਤ ਡਾਇਰੈਕਸ਼ਨ ਦੇ ਵਿੱਚ ਯੂਥ ਨਹੀਂ ਜਾਂਦਾ ਸੀ।
ਹਾਂ ਜੀ, ਕਿਤੇ ਨਾ ਕਿਤੇ ਆਪਣੀਆਂ ਫੈਮਲੀਜ਼ ਜਿਹੜੀਆਂ ਹੁੰਦੀਆਂ ਸੀ, ਉਹ ਕੰਬਾਈਨਡ ਫੈਮਿਲੀ ਹੁੰਦੀਆਂ ਸੀਗੀਆਂ, ਵੀ ਸਾਰੇ ਚਾਚਾ, ਤਾਇਆ, ਮਾਮਾ, ਬਾਬਾ, ਦਾਦਾ ਸਭ ਇਕੱਠੇ ਰਹਿੰਦੇ ਹੁੰਦੇ ਸੀਗੇ। ਅੱਜ ਕੱਲ ਫੈਮਿਲੀ ਡਿਵਾਈਡੇਸ਼ਨ ਹੋ ਗਈ ਹੈ, ਵੰਡ ਹੋ ਗਈ ਹੈ। ਵੀ ਕਿਤੇ ਨਾ ਕਿਤੇ ਤੁਸੀਂ ਸਮਝਦੇ ਹੋ ਵੀ ਉਹ ਸੰਸਕਾਰ ਜਿਹੜੇ ਦਾਦੇ ਤੋਂ ਮਿਲਦੇ ਸੀਗੇ, ਉਹ ਵੀ ਚੀਜ਼ ਕਿਤੇ ਨਾ ਕਿਤੇ ਹੁਣ ਨੁਕਸਾਨਦਾਇਕ ਹੋ ਕੇ ਸਾਹਮਣੇ ਆ ਰਹੀ ਹੈ।
ਮੈਂ ਬੇਨਤੀ ਕਰਦਾ, ਬਹੁਤ ਵੱਡੀ ਗੱਲ ਕੀਤੀ ਤੁਸੀਂ। Doordarshan ਬੜੀ ਅੱਛੀ ਸੇਧ ਦਿੰਦਾ ਹੁੰਦਾ ਸੀ, ਬੜੇ ਅੱਛੇ ਸੀਰੀਅਲ ਦਿੰਦਾ ਹੁੰਦਾ ਸੀ, ਬੜੇ ਅੱਛੇ ਗਾਣੇ ਗਾਉਂਦੇ ਹੁੰਦੇ ਸੀਗੇ।
ਉਹ ਹੁਣ ਵੀ ਦਿੰਦਾ ਜੀ। ਉਹ ਤੁਸੀਂ Doordarshan, ਹਾਂ, Doordarshan ਅੱਜ ਵੀ ਦਿੰਦਾ ਹੈ, ਦਿੰਦਾ ਸੀ ਨਾ ਨਾ ਕਹੋ, ਅੱਜ ਵੀ ਦਿੰਦਾ ਹੈ।
ਅੱਜ ਵੀ ਦਿੰਦਾ, ਅੱਜ Doordarshan ਅੱਜ ਵੀ ਦਿੰਦਾ, ਬਟ ਪ੍ਰਾਈਵੇਟ ਅੱਜ ਵੀ ਦਿੰਦਾ ਆ, ਬਟ ਨਾਓ ਉਹ ਚੀਜ਼ਾਂ ਹੈ ਨਹੀਂ ਗੀਆਂ। ਹੁਣ ਤੁਸੀਂ ਦੇਖਦੇ ਹੋ ਆ ਸਾਡੀ ਜਿਹੜੀ ਪੰਜਾਬੀ, ਜਿਹੜੀ ਸ਼ੁੱਧ ਪੰਜਾਬੀ ਸੀਗੀ, ਉਹ ਲੁਪਤ ਹੁੰਦੀ ਚਲੀ ਜਾ ਰਹੀ ਹੈ।
ਇੱਕ ਗੱਲ ਇੱਥੇ ਆ ਕੇ ਆ ਗਈ ਹੈ, ਬਿਲਕੁਲ ਸਹੀ ਗੱਲ ਹੈ ਤੁਹਾਡੀ ਗਿੱਲ ਸਾਹਿਬ, ਤੁਹਾਡੇ ਨਾਲ ਦੋਨਾਂ ਨਾਲ ਹੀ ਗੱਲ ਕਰਾਂਗਾ। ਮੈਂ ਤੁਹਾਡੇ ਤੋਂ ਗਰਚਾ ਸਾਹਿਬ ਲੈਣਾ ਵੀ ਕਿਤੇ ਨਾ ਕਿਤੇ ਅਸੀਂ ਜਦੋਂ ਛੋਟੇ ਸੀਗੇ ਤਾਂ ਅਸੀਂ ਇਹ ਦੇਖਦੇ ਸੀ ਇੱਕ ਦੂਏ ਦੇ ਸਟੇਟਸ ਦੇ ਨਾਲ ਕਲਚਰ ਜਿਹੜਾ ਸੀਗਾ ਉਹ ਐਕਟੀਵਿਟੀਜ਼ ਹੁੰਦੀਆਂ ਸੀਗੀਆਂ।
ਜੀ ਜੀ, ਬਿਲਕੁਲ
ਮੇਘਾਲਿਆ ਵਾਲੇ, ਸ਼ਿਲਾਂਗ ਵਾਲੇ, ਅਸਾਮ ਵਾਲੇ ਸਾਡੇ ਪੰਜਾਬ ਦੇ ਵਿੱਚ ਆਉਂਦੇ ਸੀ, ਆਪਣਾ ਕਲਚਰ ਦੱਸਦੇ ਸੀਗੇ।
ਜੀ
ਸਕੂਲਾਂ ਕਾਲਜਾਂ ਦੇ ਵਿੱਚ ਵੀ ਹੁੰਦਾ ਸੀਗਾ, ਸਾਡੇ ਕਾਲਜਸ ਵਾਲੇ ਉੱਧਰ ਜਾ ਕੇ ਆਪਣਾ ਕਲਚਰ ਦੱਸਦੇ ਸੀ, ਪੰਜਾਬੀ ਭੰਗੜਾ ਆਇਆ, ਪੰਜਾਬੀ ਗਿੱਧਾ ਆਇਆ, ਵੀ ਕਿਤੇ ਨਾ ਕਿਤੇ ਉਹ ਜਿਹੜਾ ਸੀਗਾ ਸਾਨੂੰ ਜੋੜ ਕੇ ਰੱਖਦਾ ਸੀ, ਆਪਸੀ ਭਾਈਚਾਰੇ ਨੂੰ ਜੋੜ ਕੇ ਰੱਖਦਾ ਸੀ। ਇਸ ਚੀਜ਼ ਦੀ ਵੀ ਘਾਟ ਆਈ ਹੈ ਵੀ ਸਾਡੇ ਐਜੂਕੇਸ਼ਨ ਸਿਸਟਮ ਨੇ, ਸਾਡੀ ਸਕੂਲਿੰਗ ਨੇ ਜਾਂ ਸਾਡੇ ਕਾਲਜ ਨੇ ਜਿਹੜਾ ਚੀਜ਼ਾਂ ਹੈ ਉਹ ਸਿਰਫ ਤੇ ਸਿਰਫ ਇਹ ਰੱਖਦਾ ਨੰਬਰਾਂ ਦੀ ਦੌੜ ਦੇ ਵਿੱਚ ਰਹਿਣ ਦਿੱਤਾ, ਜਦ ਕਿ ਬਾਕੀ ਦੌੜਾਂ ਸਾਰੀਆਂ ਖਤਮ ਕਰ ਦਿੱਤੀਆਂ।
ਜੀ।
ਕੀ ਕਹਿਣਾ ਚਾਹੋਗੇ?
ਮੈਂ ਤੁਹਾਡੀ ਗੱਲ ਤੋਂ ਬਿਲਕੁਲ ਸਹਿਮਤ ਹਾਂ। ਇਹਦੇ ਵਿੱਚ ਮੈਂ ਪੰਜਾਬ ਸਰਕਾਰ ਨੂੰ ਸਭ ਤੋਂ ਪਹਿਲੇ ਮੰਗ ਕਰਾਂਗਾ, ਕਿਉਂਕਿ ਪਹਿਲੇ ਜਿਹੜਾ ਸੀਗਾ ਪੰਜਾਬ ਦੇ ਸੱਭਿਆਚਾਰ ਨੂੰ ਬਰਕਰਾਰ ਰੱਖਣ ਵਾਸਤੇ ਇਸ ਚੀਜ਼ 'ਤੇ ਗੌਰ ਕੀਤੀ ਜਾਂਦੀ ਸੀਗੀ, ਜਿਹਦੇ ਨਾਲ ਕਿ ਸੱਭਿਆਚਾਰ ਮੰਤਰਾਲਿਆ ਸਮੇਂ ਅਨੁਸਾਰ ਹਰੇਕ ਜ਼ਿਲ੍ਹੇ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਸੀ, ਤਾਂ ਕਿ ਪੰਜਾਬ ਦੇ ਜਿਹੜਾ ਸੱਭਿਆਚਾਰ ਨੂੰ ਬਰਕਰਾਰ ਰੱਖਿਆ ਜਾ ਸਕੇ ਅਤੇ ਹਰੇਕ ਸੁਨੇਹਾ ਸਮੇਂ ਸਿਰ ਲੋਕਾਂ ਤੱਕ ਪਹੁੰਚਾਇਆ ਜਾ ਸਕੇ।
ਜੀ ਬਿਲਕੁਲ ਜੀ।
ਮੈਂ ਤਾਂ ਪੰਜਾਬ ਸਰਕਾਰ ਨੂੰ, ਮਾਨ ਸਾਹਿਬ ਨੂੰ ਵੀ ਮੰਗ ਕਰਾਂਗਾ ਕਿ ਸੱਭਿਆਚਾਰਕ ਮੰਤਰਾਲਿਆ ਦਾ ਦੁਬਾਰਾ ਗਠਨ ਕੀਤਾ ਜਾਵੇ।
ਕਿਤੇ ਨਾ ਕਿਤੇ ਮਾਹੌਲ ਦੇ ਹਿਸਾਬ ਨਾਲ ਜਾਂ ਅੱਜ ਕੱਲ੍ਹ ਦੀ ਉਸ ਦੇ ਹਿਸਾਬ ਨਾਲ ਕਿਤੇ ਨਾ ਕਿਤੇ ਕਮੀਆਂ ਆਈਆਂ, ਕਿਉਂਕਿ ਪੰਜਾਬੀ ਮੁੰਡੇ ਤਾਂ ਵਿਦੇਸ਼ ਵਸਣਾ ਪਸੰਦ ਕਰ ਰਹੇ ਆ, ਪੰਜਾਬੀ ਮੁੰਡੇ ਪੰਜਾਬ 'ਚ ਰਹਿਣਾ ਘੱਟ ਪਸੰਦ ਕਰ ਰਹੇ ਆ। ਇਹ ਵੀ ਕਿਤੇ ਨਾ ਕਿਤੇ ਵਿਦੇਸ਼ ਦੀ ਦੌੜ ਵੀ ਨੁਕਸਾਨ ਕਰ ਰਹੀ ਹੈ ਕਿਤੇ। ਲੇਕਿਨ ਅਸੀਂ ਕੱਲ੍ਹ ਇਕੱਲੇ ਪੰਜਾਬ ਦੀ ਨਹੀਂ, ਪੂਰੇ ਜੋ ਅਸੀਂ ਆਪਸੀ ਏਕਤਾ ਦੀ ਗੱਲ ਕਰ ਰਹੇ ਹਾਂ, ਹਾਂ ਹਿੰਦੁਸਤਾਨ ਦੀ ਗੱਲ ਕਰਾਂਗੇ, ਏਕਤਾ ਦੀ ਗੱਲ ਕਰਾਂਗੇ, ਵੀ ਇਹਦੇ ਨਾਲ ਤੁਹਾਡੀ ਨਜ਼ਰ ਦੇ ਵਿੱਚ ਕੀ ਹੋਣਾ ਚਾਹੀਦਾ, ਕਿਉਂਕਿ ਨਜ਼ਰ ਨਾ ਲੱਗੇ ਸਾਡੇ ਸੋਹਣੇ ਭਾਰਤ ਨੂੰ, ਤੇ ਕਿ ਆਪਸ ਦੇ ਵਿੱਚ ਏਕਤਾ ਰਹੇ, ਭਾਈਚਾਰਕ ਸਾਂਝ ਰਹੇ, ਇਹ ਅਖੰਡਤਾ ਜਿਹੜੀ ਹੈ ਇਸੇ ਤਰ੍ਹਾਂ ਬਣੀ ਰਹੇ।
ਥਰੂ ਇੰਡੀਆ, ਹਿੰਦੁਸਤਾਨ ਦੀ ਗੱਲ ਕਰ ਰਹੇ,
ਮੈਂ ਹੁਣ ਅਖੀਰ, ਕਿਉਂਕਿ ਸਾਡਾ ਸਮਾਂ ਵੀ ਸਮਾਪਤੀ ਵੱਲ ਰਿਹਾ, ਮੈਂ ਤੁਹਾਡੇ ਕੋਲ ਪੁੱਛਣਾ ਚਾਹਾਂਗਾ ਅੱਜ ਸੰਦੇਸ਼ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਕੀ ਸੰਦੇਸ਼ ਦੇਣਾ ਚਾਹੋਗੇ?
ਬੰਦ ਹੋ ਰਿਹਾ। ਮੈਂ ਪਹਿਲਾਂ ਹੀ ਸਲੋਗਨ ਕਿਹਾ ਸੰਤ ਕਬੀਰ ਜੀ ਵਾਲਾ, ਉਹ ਯਾਦ ਰੱਖੋ, ਖਾਸ ਕਰਕੇ ਯੂਥ ਨੂੰ, ਬੀਬੀਆਂ ਨੂੰ ਉਹ ਸੁਣ ਲੈਣਾ ਚਾਹੀਦਾ।
ਜੀ?
ਦੁਬਾਰਾ ਫੇਰ ਮੈਂ ਕਹਾਂਗਾ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਇਹ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਚਨਾ ਹੈ ਉਹਨਾਂ ਦੀ, ਸੰਤ ਕਬੀਰ ਜੀ ਦੀ। ਇਸ ਤੇ ਬਲੀਵ ਕਰੋ। ਫਿਰ ਇੱਕ ਬਹੁਤ ਵੱਡਾ ਲਫ਼ਜ਼ ਬਾਬਾ ਸਾਹਿਬ ਦਾ ਮੈਂ ਕਿਹਾ ਸੀਗਾ, ਮੈਂ ਹਿੰਦੂ, ਮੈਂ ਹੀ ਮੁਸਲਮ, ਮੈਂ ਹੀ ਸਿੱਖ ਈਸਾਈ ਹਾਂ, ਭਾਰਤ ਮਾਂ ਦਾ ਬੇਟਾ ਮੈਂ ਦੇਸ਼ ਦਾ ਸਿਪਾਹੀ ਹਾਂ।
ਗੱਲ ਉਹੀ ਹੈ ਦੋਸਤੋ, ਜਦੋਂ ਇੱਕ ਖੇਤ ਦੇ ਵਿੱਚ, ਇੱਕ ਬਾਗ ਦੇ ਵਿੱਚ ਕਿੰਨੇ ਫੁੱਲ ਹੁੰਦੇ ਨੇ, ਕਿੰਨੀ ਫੁਲਵਾੜੀ ਵੱਡੀ ਹੁੰਦੀ ਹੈ, ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਹੁੰਦੇ ਨੇ, ਲੇਕਿਨ ਇੱਕ ਮਾਲੀ ਉਹਦੀ ਸਾਰੇ ਦੀ ਪਰਵਰਿਸ਼ ਕਰ ਦਿੰਦਾ ਹੈ ਤੇ ਉਹ ਫੁੱਲ ਜਿਹੜਾ ਗੁਲੇ ਗੁਲਜ਼ਾਰ ਹੋ ਜਾਂਦਾ ਹੈ, ਬਹੁਤ ਜ਼ਿਆਦਾ ਉਹਦੇ ਵਿੱਚ ਰੌਣਕ ਆ ਜਾਂਦੀ ਹੈ। ਸਾਡਾ ਦੇਸ਼ ਵੀ ਇਸ ਤਰ੍ਹਾਂ ਹੀ ਹੈ, ਇੱਥੇ ਵੀ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਨੇ, ਅਸੀਂ ਸਾਰੇ ਅਲੱਗ-ਅਲੱਗ ਜਿਹੜੇ ਹੈ ਬਾਗ ਦੇ ਵਿੱਚ ਪੈਦਾ ਹੋਏ ਫੁੱਲ, ਲੇਕਿਨ ਬਾਗ ਸਾਡਾ ਇੱਕ ਹੈ, ਭਾਰਤ। ਭਾਰਤ ਨੂੰ ਬਚਾਉਣਾ, ਭਾਰਤ ਬਚੇਗਾ, ਭਾਰਤ ਸਾਨੂੰ ਮਾਣ ਹੋਏਗਾ, ਮਾਣ ਹੈ ਸਾਨੂੰ ਕਿ ਅਸੀਂ ਭਾਰਤ ਵਾਸੀ ਹਾਂ, ਕਿਉਂਕਿ ਭਾਰਤ ਇੱਕ ਅਜਿਹਾ ਮੁਲਕ ਹੈ ਜਿਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਰਹਿੰਦੇ ਨੇ, ਤਰ੍ਹਾਂ ਤਰ੍ਹਾਂ ਦੇ ਧਰਮ ਨੇ, ਤਰ੍ਹਾਂ ਤਰ੍ਹਾਂ ਦੀਆਂ ਜਾਤੀਆਂ ਨੇ, ਲੇਕਿਨ ਇਸ ਦੇ ਬਾਵਜੂਦ ਜਦੋਂ ਰਾਸ਼ਟਰ ਦੀ ਗੱਲ ਆਉਂਦੀ ਹੈ ਤਾਂ ਇੱਕ ਰਾਸ਼ਟਰ ਆਉਂਦਾ ਹੈ, ਸ਼੍ਰੀਨਗਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ। ਸੋ ਅੱਜ ਇੰਨਾ ਹੀ। ਤੁਹਾਡਾ ਗਿੱਲ ਸਾਹਿਬ ਤੇ ਐਡਵੋਕੇਟ ਵਿਵੇਕ ਹੰਸ ਜੀ, ਬਹੁਤ ਬਹੁਤ ਧੰਨਵਾਦ। ਦੋਸਤੋ ਤੁਹਾਡਾ ਵੀ ਕਰਦੇ ਹੋਏ ਧੰਨਵਾਦ। ਫਿਲਹਾਲ ਲੈਂਦੇ ਹਾਂ ਆਗਿਆ। ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਆਬਾਦ ਰਹੋ ਤੇ ਇਸੇ ਤਰ੍ਹਾਂ ਏਕਤਾ ਨੂੰ ਕਾਇਮ ਰੱਖ ਕੇ ਖੂਬ ਖੁਸ਼ਹਾਲ ਰਹੋ। ਨਮਸਕਾਰ।
ਜੈ।